ਤੇ ਮੈਂ ਜਦੋਂ ਗਿਆ ਨਾ ਜੀ, ਉਹ ਖੇਤ ਨੂੰ ਵਾੜ ਕਰੀ ਜਾਣ, ਤੇ ਮੈਂ ਕਿਹਾ, "ਬਾਪੂ ਜੀ, ਆਹ ਕੰਡਿਆਂ ਵਾਲੀ ਤਾਰ?" ਕਹਿੰਦੇ, "ਕੋਈ ਪਸ਼ੂ ਵਗੈਰਾ ਨਾ ਜੇ, ਵਾੜ ਕਰ ਰਹੇ ਰਾਖੀ ਵਾਸਤੇ।" ਮੈਂ ਕਿਹਾ, "ਜੀ, ਹੁਣ 2 ਮਿੰਟ ਬਹਿ ਜਾਓ।" ਪਿਆਰ ਵਾਲੀ ਰੂਹ ਸੀ, ਅਸੀਂ ਬਹਿ ਗਏ ਜੀ। ਮੈਂ ਕਿਹਾ, "ਬਾਪੂ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ 'ਚ ਇੱਕ ਬਹੁਤ ਸੋਹਣਾ ਬਚਨ ਹੈ, ਚੌਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੇ ਨਾ ਭਾਈ। ਮੈਂ ਕਿਹਾ, ਜਿਵੇਂ ਤੁਸੀਂ ਵਾੜ ਕੀਤੀ ਹੈ ਨਾ, ਜਦੋਂ ਆਪਾਂ ਰੋਜ਼-ਰੋਜ਼ ਜਪਜੀ ਸਾਹਿਬ ਪੜ੍ਹਦੇ ਹਾਂ, ਰੋਜ਼-ਰੋਜ਼ ਚੌਪਈ ਸਾਹਿਬ ਪੜ੍ਹਦੇ ਹਾਂ, ਹਰ ਰੋਜ਼ ਕਥਾ ਸੁਣਦੇ, ਕੀਰਤਨ ਸੁਣਦੇ, ਇੱਕ ਦਿਨ ਇਹੋ ਜਿਹੀ ਬਰਕਤ ਪੈਂਦੀ, ਸਾਡੇ ਆਲੇ ਦੁਆਲੇ ਬੰਦਗੀ ਦੀ ਇੱਕ ਵਾੜ ਹੋ ਜਾਂਦੀ ਹੈ ਜੀ, ਲੀਕ ਖਿੱਚੀ ਜਾਂਦੀ ਹੈ। ਤੇ ਉਹਦੇ ਨਾਲ ਹੁੰਦਾ ਕੀ ਹੈ ਜੀ, ਜਦੋਂ ਉਹ ਲੀਕ ਸਾਡੇ ਆਲੇ ਦੁਆਲੇ ਬਣ ਜਾਂਦੀ, ਉਹਦੇ ਤੋਂ ਬਾਅਦ ਕੋਈ ਵੀ ਦੁੱਖ ਆਵੇ, ਉਸ ਲੀਕ ਤੱਕ ਪਹੁੰਚ ਸਕਦਾ ਹੈ। ਪਰ ਮਹਾਰਾਜ ਕਹਿੰਦੇ, ਦੁੱਖ ਲੱਗੇ ਨਾ ਭਾਈ, ਉਸ ਵਾੜ ਤੋਂ ਅੱਗੇ ਦੁੱਖ ਆ ਕੇ ਸਾਨੂੰ ਦੁਖਾ ਨਹੀਂ ਸਕਦਾ। ਉਹ ਬੰਦਗੀ ਦੀ ਵਾੜ ਹੁੰਦੀ ਹੈ।